ਸੁਣ ਲਾ ਗੱਲ ਫਿਰ, ਸੱਚੀ ਕਿਉਂ ਖਵਾਉਣਾ? ਉਹ ਹੁਣ ਜਿਹੜੇ ਸਾਡੇ ਪਿੰਡ ਦੇ ਉਹਨੇ ਇੰਦਰਾ ਗਾਂਧੀ ਮਾਰੀ ਤੇ ਮੈਂ ਕਿਹਾ ਇਹਨਾਂ ਨੂੰ ਕੌਣ ਮਾਰੂ, ਇਹ ਟਰਾਂਸਫਾਰਮ ਲਾਹੁੰਦੇ ਆ। ਇਹਨਾਂ ਨੂੰ ਕੌਣ ਮਾਰੂ, ਇਹ ਟਰਾਂਸਫਾਰਮ ਲਾਹੁੰਦੇ ਆ। ਨਾ ਪੰਥ ਬਚਿਆ ਤੇ ਨਾ ਪੰਜਾਬ ਬਚਿਆ।
ਕਿਉਂ, ਕਾਰਨ ਕੀ ਬਣੇ ਨਾ ਬਚਣ ਦੇ?
ਬਚਿਆ ਤੂੰ ਲਾ ਲਾ ਵੀ ਨਹਿਰ ਕੱਢੀ ਆਉਂਦੇ ਆ ਚਿੱਟੇ ਦੀ ਤੇ ਮੋਗੇ ਲੱਗ ਜਾਣਗੇ, ਗੱਲ ਖਤਮ ਹੈ।
ਤਾਂ ਆਮ ਆਦਮੀ ਪਾਰਟੀ ਕਹਿੰਦੀ ਸੀ ਅਸੀਂ ਬਦਲਾਅ ਕਰਾਂਗੇ, ਆਮ ਆਦਮੀ ਪਾਰਟੀ ਕਿਵੇਂ?
ਤੇ ਉਹਨਾਂ ਨੇ 92 ਲੈ ਕੇ ਤੇ ਮੌਜ ਨਾਲ ਚਿੱਤਰਾਂ ਤੇ ਹੱਥ ਮਾਰਿਆ, ਸਾਨੂੰ ਪਤਾ ਹੀ ਨਹੀਂ ਉਹਦੇ।
ਭਗਵੰਤ ਮਾਨ ਸਾਹਿਬ ਕਹਿੰਦੇ ਮੈਨੂੰ 13 ਹੱਥ ਹੋਰ ਦੇ ਦਿਓ, 13-0 ਕਰ ਦਿਓ, ਕਹਿੰਦੇ ਇਸ ਵਾਰੀ ਬੱਲੇ ਬੱਲੇ ਕਰਾ ਦਿਆਂਗੇ ਕਹਿੰਦੇ।
ਬੱਲੇ ਬੱਲੇ ਨਹੀਂ, ਥੱਲੇ ਥੱਲੇ। ਇਹ ਜਿਹੜੇ ਗਵੱਈਏ ਆ, ਤੂੰਬੀਆਂ ਲੈ ਕੇ ਖੜੇ ਹੋ ਜਾਂਦੇ ਆ, ਇਹਨਾਂ ਨੂੰ ਕੀ ਪਤਾ ਪੰਜਾਬ ਬਾਰੇ ਵੀ ਕੌਣ ਭੁੱਖਾ ਤੇ ਕੌਣ ਤਿਹਾਇਆ ਤੇ ਕੌਣ ਲੁੱਟੀਦਾ ਤੇ ਕੌਣ ਬਚਦਾ ਤੇ ਕੌਣ ਮਰਦਾ, ਕੋਈ ਹੈ ਪਤਾ ਇਹਨਾਂ ਨੂੰ? ਆਪਦੀਆਂ ਕੱਲੀਆਂ ਐਕਟਰੀਆਂ ਬਾਰੇ ਪਤਾ ਹੈ। ਕਿਉਂ ਕਰਦੇ ਹੋ? ਪੱਲੀਆਂ ਲਿਆਉਣ ਤੇ ਵਿਛਾ ਕੇ ਤੇ ਵੋਟਾਂ ਲੈ ਜਾਣ ਉਹ।
ਕਿਉਂ, ਪੱਲੀਆਂ ਕਿਵੇਂ ਲਿਆਉਣ?
ਪੱਲੀਆਂ ਇੱਥੇ ਮੰਡੀ 'ਚ ਵਿਛਾ ਕੇ ਤੇ ਵੋਟਾਂ ਲੈ ਜਾਣ ਪਵਾ ਕੇ, ਹੋਰ ਉਹਨਾਂ ਨੇ ਕੀ ਕਰਨਾ? ਲੀਡਰ ਨਾਲ, ਕਿਸੇ ਨਾਲ ਮੇਰੀ ਐਮਐਲਏ ਨਾਲ, ਕਿਸੇ ਮੰਤਰੀ ਨਾਲ ਮੇਰੀ ਕਿਸੇ ਨਾਲ ਲਿਹਾਜ਼ ਨਹੀਂ।
ਉਹ ਤਾਂ ਕਹਿੰਦੇ ਸੀ ਸੱਥਾਂ ਚੋਂ ਸਰਕਾਰ ਚੱਲੂਗੀ, ਆਮ ਆਦਮੀ ਪਾਰਟੀ ਕਹਿੰਦੀ ਹੁੰਦੀ ਸੀ।
ਮਕਾ ਕਰ, ਜਿਹੜੀ ਮੇਰੀ ਸੇਹਰਾਂ ਦੀ ਵਿਆਹੀ ਹੈ ਮੇਰੀ, ਉਹਦੇ ਨਾਲ ਵੀ ਲਿਹਾਜ਼ ਹੈ ਨਹੀਂ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂ ਬਾਬਾ ਜੀ, ਜਿਵੇਂ ਜਿਵੇਂ 1 ਜੂਨ ਨੇੜੇ ਆਈ ਜਾਂਦੀ ਆ, ਲੋਕ ਸਭਾ ਦੇ election ਆਈ ਜਾਂਦੇ ਆ, ਉਵੇਂ ਉਵੇਂ ਲੀਡਰਾਂ ਦੇ ਦਿਲ ਵੀ ਧੱਕ ਧੱਕ ਕਰਦੇ ਆ। ਕੀ ਲੱਗਦਾ ਇਸ ਵਾਰੀ ਕੌਣ ਬਾਜੀ ਮਾਰੂ Faridkot?
ਧੱਕ ਧੱਕ ਕਿਉਂ ਕਰਦੇ ਹੋ? ਪੱਲੀਆਂ ਲਿਆਉਣ ਤੇ ਵਿਛਾ ਕੇ ਤੇ ਵੋਟਾਂ ਲੈ ਜਾਣ ਉਹ।
ਕਿਉਂ, ਪੱਲੀਆਂ ਕਿਵੇਂ ਲਿਆਉਣ?
ਪੱਲੀਆਂ ਇੱਥੇ ਮੰਡੀ 'ਚ ਵਿਛਾ ਕੇ ਤੇ ਵੋਟਾਂ ਲੈ ਜਾਣ ਪਵਾ ਕੇ, ਹੋਰ ਉਹਨਾਂ ਨੇ ਕੀ ਕਰਨਾ?
ਠੀਕ ਹੈ। ਕੀ ਲੱਗਦਾ Faridkot 'ਚ ਕਿਹਦੀ ਹਵਾ ਜੀ ਚੱਲਦੀ ਆ?
ਹਵਾ ਜੀ, ਮੈਂ ਤਾਂ ਕਦੇ ਇੰਨਾ ਇੰਟਰਸਟ ਨਹੀਂ ਲਿਆ, ਮੈਂ ਤਾਂ ਵਾਹੀਵਾਨ ਬੰਦਾ, ਦਿਹਾੜੀ ਕਰਨੀ ਹੈ, ਜਿੰਨੀ ਕੁ ਮੈਨੂੰ ਖਾਣ ਨੂੰ, ਜਿੰਨੀ ਦਿਹਾੜੀ ਕਮਾਉਣਾ, ਉਨੀ ਕੁ ਮੈਂ ਲੈ ਆਉਣਾ। ਬਸ ਗੱਲ ਖਤਮ ਹੈ। ਮੇਰੀ ਕਿਸੇ ਲੀਡਰ ਨਾਲ, ਕਿਸੇ ਨਾਲ ਮੇਰੀ ਐਮਐਲਏ ਨਾਲ, ਕਿਸੇ ਮੰਤਰੀ ਨਾਲ ਮੇਰੀ ਕਿਸੇ ਨਾਲ ਲਿਹਾਜ਼ ਨਹੀਂ।
ਉਹ ਤਾਂ ਕਹਿੰਦੇ ਸੀ ਸੱਥਾਂ ਚੋਂ ਸਰਕਾਰ ਚੱਲੂਗੀ, ਆਮ ਆਦਮੀ ਪਾਰਟੀ ਕਹਿੰਦੀ ਹੁੰਦੀ ਸੀ।
ਮਕਾ ਕਰ, ਜਿਹੜੀ ਮੇਰੀ ਸੇਹਰਾਂ ਦੀ ਵਿਆਹੀ ਹੈ ਮੇਰੀ, ਉਹਦੇ ਨਾਲ ਵੀ ਲਿਹਾਜ਼ ਹੈ ਨਹੀਂ। ਅੱਛਾ। ਹਾਂ।
ਬਾਪੂ ਵੇਖ ਲਓ, ਸ਼ਾਮ ਨੂੰ ਰੋਟੀ ਖਾਣੀ।
ਸੇਹਰਿਆਂ ਦੀ ਵਿਆਹੀ ਹੈ ਮੇਰੀ, ਉਹਦੇ ਨਾਲ ਵੀ ਲਿਹਾਜ਼ ਹੈ ਨਹੀਂ ਵੀ ਕੰਮ ਕਰੋ।
ਹਾਂ, ਵੇਖੋ, ਸ਼ਾਮ ਨੂੰ ਰੋਟੀ ਖਾਣੀ ਆ ਬੇਬੇ ਕੋਲੇ, ਕਦੇ ਰੋਟੀ ਨਾ ਦੇਵੇ ਤੁਹਾਨੂੰ।
ਉਹ ਜੇ ਮੈਂ ਦਿਹਾੜੀ ਜਾਊਂਗਾ ਤਾਂ ਰੋਟੀ ਦੇਊਗੀ ਨਹੀਂ, ਉਹ ਕਹਿੰਦੀ ਪਿੱਛੇ ਹਟ ਜਾ।
ਠੀਕ।
ਉਹ ਕਹਿੰਦੀ ਹਟ ਪਿੱਛੇ, ਫੇਰ ਮਿਲਾਂਗੇ।
ਅੱਛਾ, ਠੀਕ ਆ। ਫਿਰ ਬਾਪੂ, ਕਿੰਨੀ ਉਮਰ ਹੋ ਗਈ?
ਉਮਰ ਮੇਰੀ ਹੈਗੀ 67 ਦੀ।
ਤੁਹਾਡਾ ਤਜਰਬਾ ਬਹੁਤ ਆ, ਅਕਾਲੀ ਦਲ ਕਹਿੰਦੇ ਅਸੀਂ ਕੰਮ ਬਹੁਤ ਕੀਤਾ।
ਕੰਮ ਕੀਤਾ ਪਰ ਨਹੀਂ, ਬੇਕਾਰ।
ਬੇਕਾਰ?
ਹਾਂ।
ਉਹ ਤਾਂ ਕਹਿੰਦੇ ਜੇ ਪੰਥ ਨੂੰ ਬਚਾਉਣਾ, ਪੰਜਾਬ ਨੂੰ ਬਚਾਉਣਾ।
ਨਹੀਂ, ਨਾ ਤਾਂ ਪੰਥ ਬਚਿਆ ਤੇ ਨਾ ਹੀ ਪੰਜਾਬ ਬਚਿਆ। ਨਾ ਪੰਥ ਬਚਿਆ ਤੇ ਨਾ ਪੰਜਾਬ ਬਚਿਆ।
ਕਿਉਂ, ਕਾਰਨ ਕੀ ਬਣੇ ਨਾ ਬਚਣ ਦੇ?
ਬਚਿਆ ਤੂੰ ਲਾ ਲਾ ਵੀ ਨਹਿਰ ਕੱਢੀ ਆਉਂਦੇ ਆ ਚਿੱਟੇ ਦੀ ਤੇ ਮੋਗੇ ਲੱਗ ਜਾਣਗੇ, ਗੱਲ ਖਤਮ ਹੈ।
ਸਮਝ ਗਿਆ? ਚਿੱਟੇ ਦੀ ਨਹਿਰ ਕੱਢੀ ਆਉਂਦੇ ਆ।
ਤੇ ਬਾਪੂ, ਕਾਂਗਰਸ ਕਿਵੇਂ ਲੱਗਦੀ ਆ?
ਉਹ ਕਸੀ ਇੱਕੋ ਹੀ ਆ, ਨਾਨੀ ਦੋਹਤੀ ਇੱਕੋ ਹੀ ਆ।
ਅੱਛਾ, ਇੱਕੋ ਹੀ ਆ।
ਨਾਨੀ ਦੋਹਤੀ ਇੱਕੋ ਹੀ ਆ ਸਾਰੀ ਇਹ।
ਠੀਕ ਹੈ, ਤੇ ਆਮ ਆਦਮੀ ਪਾਰਟੀ ਕਹਿੰਦੀ ਸੀ ਅਸੀਂ ਬਦਲਾਅ ਕਰਾਂਗੇ, ਆਮ ਆਦਮੀ ਪਾਰਟੀ ਕਿਵੇਂ?
ਤੇ ਉਹਨਾਂ ਨੇ 92 ਲੈ ਕੇ ਤੇ ਮੌਜ ਨਾਲ ਚਿੱਤਰਾਂ ਤੇ ਹੱਥ ਮਾਰਿਆ, ਸਾਨੂੰ ਪਤਾ ਹੀ ਨਹੀਂ ਉਹਦੇ। ਉਹਨਾਂ ਨੇ ਚਿੱਤਰਾਂ ਤੇ ਹੱਥ ਮਾਰਿਆ, ਸਾਨੂੰ ਪਤਾ ਹੀ ਨਹੀਂ ਗਾ।
ਪਰ ਭਗਵੰਤ ਮਾਨ ਸਾਹਿਬ ਕਹਿੰਦੇ ਮੈਨੂੰ 13 ਹੱਥ ਹੋਰ ਦੇ ਦਿਓ, 13-0 ਕਰ ਦਿਓ, ਕਹਿੰਦੇ ਇਸ ਵਾਰੀ ਬੱਲੇ ਬੱਲੇ ਕਰਾ ਦਿਆਂਗੇ ਕਹਿੰਦੇ।
ਬੱਲੇ ਬੱਲੇ ਨਹੀਂ, ਥੱਲੇ ਥੱਲੇ। ਬੱਲੇ ਬੱਲੇ ਨਹੀਂ, ਥੱਲੇ ਥੱਲੇ ਆ ਗਏ ਆ।
ਠੀਕ ਹੈ।
ਹਾਂ।
ਤੇ ਬਾਪੂ, ਜਿਵੇਂ sarbjeet singh Khalsa ਦੀ ਗੱਲ ਕਰੀਏ, ਉਹ ਵੀ ਇੱਥੋਂ ਖੜੇ ਆ।
ਹਾਂ।
ਉਹ ਕਿਵੇਂ ਲੱਗਦੇ ਆ?
ਉਹ ਫਿਰ ਸੁਣ ਲਾ ਗੱਲ, ਫਿਰ ਸੱਚੀ ਕਿਉਂ ਖਵਾਉਣਾ? ਉਹ ਹੁਣ ਜਿਹੜੇ ਸਾਡੇ ਪਿੰਡ ਦੇ ਉਹਨੇ ਇੰਦਰਾ ਗਾਂਧੀ ਮਾਰੀ ਤੇ ਮੈਂ ਕਿਹਾ ਇਹਨਾਂ ਨੂੰ ਕੌਣ ਮਾਰੂ, ਇਹ ਟਰਾਂਸਫਾਰਮ ਲਾਹੁੰਦੇ ਆ। ਇਹਨਾਂ ਨੂੰ ਕੌਣ ਮਾਰੂ, ਇਹ ਟਰਾਂਸਫਾਰਮ ਲਾਹੁੰਦੇ ਆ। ਮੈਥੋਂ ਸੱਚੀਆਂ ਕਿਉਂ ਖਵਾਉਂਦਾ? ਰਾਤ ਨੂੰ ਸੁੱਤਿਆ ਪਿਆ ਤੂੰ, ਮੇਰੀ ਗੱਲ, ਤੁਸੀਂ ਢਿੱਡ ਨਹੀਂ ਭਰਦੇ ਇਸ ਧਰਤੀ ਤੋਂ?
ਭਰਦੇ ਆ।
ਮੈਂ ਨਹੀਂ ਭਰਦਾ?
ਭਰਦੇ ਆ।
ਐਮਐਲਏ ਨਹੀਂ ਭਰਦਾ?
ਭਰਦੇ ਆ।
ਮੁੱਖ ਮੰਤਰੀ ਨਹੀਂ ਭਰਦਾ?
ਭਰਦੇ ਆ।
ਕਿਹੜਾ ਨਹੀਂ ਭਰਦਾ? ਉਹਨਾਂ ਨੂੰ ਇਸ ਬਾਰੇ ਕੋਈ ਫਿਕਰ ਨਹੀਂ ਆ ਵੀ ਲੋਕਾਂ ਦੀ ਘਰੇ ਬੈਠਿਆਂ ਦੀਆਂ ਕੋਈ ਚੋਰੀਆਂ ਹੁੰਦੀਆਂ, ਯਾਰੀਆਂ ਹੁੰਦੀਆਂ।
ਪਰ ਮਾਨ ਸਾਹਿਬ ਕਹਿੰਦੇ ਪਰ ਮਾਨ ਸਾਹਿਬ ਕਹਿੰਦੇ, ਉਹ ਤਾਂ ਕਹਿੰਦੇ ਹੁਣ ਸਥਿਤੀ ਠੀਕ ਹੈ ਪੰਜਾਬ ਦੀ, ਹੁਣ ਤਾਂ ਕਹਿੰਦੇ ਤੁਸੀਂ ਰਾਤ ਨੂੰ ਵੀ ਘੁੰਮ ਸਕਦੇ ਹੋ।
ਕੋਈ ਫਿਕਰ ਨਹੀਂ, ਰਾਤ ਨੂੰ ਘੁੰਮਾਂਗੇ, ਉੱਥੇ ਜਾਂਦੇ ਛੁਰਾ ਮਾਰਦੇ ਆ ਤੇ ਲਿਆ ਜਿਹੜਾ ਕੋਹੇ ਦਾ ਫੜਾ।
ਠੀਕ ਹੈ।
ਪੰਜ ਕਰਮਾ ਮੈਨੂੰ ਦੱਸ ਦੇ, ਅੱਗੇ ਤਾਂ ਆਂਹਦੇ ਨੇ ਜਨਾਨੀ ਨਹੀਂ ਤੁਰ ਸਕਦੀ, ਹੁਣ ਬੰਦਾ ਪੰਜ ਕਰਮਾ ਨਹੀਂ ਤੁਰ ਸਕਦਾ ਰਾਤ ਨੂੰ।
ਹੋਰ ਫਿਰ ਬਾਪੂ, ਕਿਹੜੀ ਪਾਰਟੀ Faridkot ਲਈ ਚੰਗੀ ਹੈ ਜਾਂ ਪੰਜਾਬ ਪੱਖੀ ਆ?
ਪਾਰਟੀ ਪੂਰਟੀ ਕੋਈ ਨਹੀਂ ਚੰਗੇ, ਸਭ ਨੀਲੇ ਢੱਠੇ ਦੇ ਸਾਲੇ ਆ।
ਫਿਰ ਇਸ ਵਾਰੀ ਕਿੱਧਰ ਨੂੰ ਜਾਓਗੇ?
ਮੇਰੀ ਕਿਸੇ ਨੂੰ ਨਹੀਂ, ਮੇਰੀ ਕਿਸੇ ਨਾਲ ਲਿਹਾਜ਼ ਨਹੀਂ ਗੀ। ਮੈਂ ਤਾਂ ਘਰ ਵਾਲੀ ਨੂੰ ਆਖਿਆ, ਇਹਨੂੰ ਮਰਜ਼ੀ ਪਾ ਦੇ। ਮੈਂ ਕੋਈ ਰੋਕ ਨਹੀਂ ਗੀ, ਨਾ ਮੈਂ ਤਾਂ ਕਿਸੇ ਨੂੰ ਪਾਉਣੀ ਨਹੀਂ ਗੀ।
ਠੀਕ ਆ।
ਮੇਰੀਆਂ ਸਪੱਟ ਗੱਲਾਂ ਸਿੱਧੀਆਂ।
ਹਾਂ ਬਾਈ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਜੀ? ਕੀ ਲੱਗਦਾ Faridkot ਚ ਕਿਹਨਾਂ ਦੀ ਹਵਾ ਜੀ ਚੱਲਦੀ ਹੈ?
sarbjeet singh ਦੀ ਜੀ।
ਆ ਬਾਈ, ਲੱਗਦਾ sarbjeet singh Khalsa ਜਿੱਤ ਜਾਣਗੇ? ਦੂਜੇ ਪਾਸੇ ਅਕਾਲੀ ਦਲ ਦੇ ਲੀਡਰਾਂ ਦੀ ਗੱਲ ਕਰ ਲਈਏ, ਇੱਕ ਗੁਰਦੇਵ ਸਿੰਘ ਬਾਦਲ ਦਾ ਦੋਹਤਾ ਖੜਾ, ਦੂਜੇ ਪਾਸੇ ਕਾਂਗਰਸ ਦੀ ਇੱਕ ਵੱਡੀ ਚਿਹਰਾ ਹੈ। ਕੀ ਲੱਗਦਾ, ਜਿੱਤ ਜਾਣਗੇ?
ਨਹੀਂ, ਸਾਰਿਆਂ ਨਾਲੋਂ ਥੱਲੇ ਆ, ਲੀਡ ਆ, ਇੱਕ ਨੰਬਰ ਤੇ ਚੱਲ ਰਿਹਾ sarbjeet singh ਹੁਣ।
ਠੀਕ ਹੈ।
10-15 ਦਿਨ ਪੂਰੀ ਵਾਹ ਤੇ ਇਹਨੂੰ ਹੀ ਪਾਉਣੀ ਆ ਜੀ ਵੋਟ ਅਸੀਂ, ਹੋਰ ਕਿਹਨੂੰ ਪਾਉਣੀ ਆ? ਆਮ ਆਦਮੀ ਨੂੰ ਵੀ ਪਾ ਕੇ ਵੇਖ, ਸਾਰਿਆਂ ਨੂੰ ਪਾ ਕੇ ਵੇਖ ਲਈਆਂ, ਕਾਂਗਰਸ ਨੂੰ ਵੀ ਪਾਉਂਦੇ ਰਹੇ ਆ ਪਹਿਲੋਂ।
ਬਾਈ, ਇੱਕ ਚਰਚਾ ਇਹ ਵੀ ਹੈ, ਕਹਿੰਦੇ ਸਿਮਰਜੀਤ ਮਾਨ ਨੇ ਬਲਦੇਵ ਸਿੰਘ ਝਗੜਾ ਇੱਥੋਂ ਖੜਾ ਕੀਤਾ ਹੈ, ਦੂਜੇ ਪਾਸੇ ਬੇਅੰਤ ਸਿੰਘ ਦਾ ਮੁੰਡਾ sarbjeet singh ਖੜਾ, ਫਿਰ ਲੱਗਦਾ ਨਹੀਂ ਪੰਥ ਹੀ ਪੰਥ ਦਾ ਵੈਰੀ ਹੋ ਗਿਆ?
ਨਹੀਂ, ਮਾੜੀ ਗੱਲ ਹੈ, ਸਿਮਰਜੀਤ ਸਿੰਘ ਮਾਨ ਨੂੰ ਕੈਂਡੀਡੇਟ ਨਹੀਂ ਖੜਾ ਕਰਨ ਦੇਣਾ ਚਾਹੀਦਾ ਜੀ। ਇਹਦੀ ਸਪੋਰਟ ਕਰਨੀ ਚਾਹੀਦੀ sarbjeet singh ਦੀ।
ਪਰ ਸਿਮਰਜੀਤ ਮਾਨ ਸਾਹਿਬ ਤਾਂ ਕਹਿੰਦੇ ਅਸੀਂ ਪੰਥਕ ਮਸਲਿਆਂ ਤੇ ਗੱਲ ਕਰਦੇ ਆ, ਪੰਜਾਬ ਪੱਖੀ ਆ ਅਸੀਂ।
ਉਹ ਗੱਲ ਵੱਖਰੀ ਹੈ। ਹਾਂ, ਪਰ ਇਹ ਗਲਤ ਆ ਕੰਮ ਤੇ Faridkot ਤੋਂ ਉਹਨੂੰ ਨਹੀਂ, ਬੰਦਾ ਕੈਂਡੀਡੇਟ ਖੜਾ ਨਹੀਂ ਕਰਨਾ ਦੇਣਾ ਚਾਹੀਦਾ। ਆਮ ਆਦਮੀ ਪਾਰਟੀ ਨੂੰ।
ਆਮ ਆਦਮੀ ਪਾਰਟੀ ਦਾ ਕਾਰਜਕਾਲ ਕਿਵੇਂ ਲੱਗਿਆ?
ਠੀਕ ਆ, ਵਧੀਆ ਹੈ।
ਠੀਕ ਹੈ।
ਹਾਂ, ਪਾਣੀ ਵਧੀਆ ਆਉਂਦਾ, ਲਾਈਟ ਵਧੀਆ ਆਉਂਦੀ ਹੈ, ਸਾਰਾ ਕੁਝ ਮੋਟਰਾਂ ਵਾਲੀ ਲਾਈਟ ਵਧੀਆ ਦਿਨੇ ਆਉਂਦੀ ਹੈ। ਪਾਣੀ ਬਹੁਤ ਕੱਸੀਆਂ ਦੇ ਸਹੀ ਕੀਤੇ ਆ, ਮਾੜੇ ਕੰਮ ਵਧੀਆ ਕੀਤੇ ਆ। ਅਕਾਲੀ ਤੇ ਕਾਂਗਰਸੀਆਂ ਨਾਲੋਂ ਚੰਗੇ ਆ ਆਮ ਆਦਮੀ ਪਾਰਟੀ।
ਪਰ ਅਕਾਲੀ ਦਲ ਕਹਿੰਦਾ ਜੇ ਪੰਜਾਬ ਬਚਾਉਣਾ, ਜੇ ਪੰਥ ਨੂੰ ਬਚਾਉਣਾ ਤਾਂ ਕਹਿੰਦਾ ਇਸ ਵਾਰੀ ਸਾਨੂੰ
ਪਾਈਆਂ ਅਕਾਲੀਆਂ ਨੂੰ ਬਹੁਤ ਚਿਰ ਪਾਈਆਂ ਇਹਨਾਂ ਦੇ, ਜਦੋਂ ਇਹਨਾਂ ਦਾ ਰਾਜ ਸੀਗਾ ਉਦੋਂ ਹੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਉਦੋਂ ਨਾ ਇਨਸਾਫ ਦਵਾਤਾ ਇਹਨਾਂ ਨੇ। ਹੈਂ, ਬਰਗਾੜੀ ਗੋਲੀ ਕਾਂਡ ਚੱਲਿਆ।
ਤੇ ਗੱਲ ਵਿੱਚ ਹੀ ਆ, ਤੇ ਮੈਂ ਤੈਨੂੰ ਜਦੋਂ ਗੱਲ ਇੱਕੋ ਮੁਕਾਤੀ ਵੀ ਨਹਿਰ ਨਿਕਲੀ ਆਉਂਦੀ ਆ ਚਿੱਟੇ ਦੀ ਤੇ ਉਹ ਮੋਗੇ ਜਿੰਨੇ ਮਰਜ਼ੀ ਲਵਾ ਲਿਆ ਜੋ।
ਪਰ ਮਾਨ ਸਾਹਿਬ ਕਹਿੰਦੇ ਅਸੀਂ ਤਾਂ ਨਸ਼ਾ ਬੰਦ ਕਰਤਾ, ਕਹਿੰਦੇ ਲੱਕ ਤੋੜਤਾ ਸੀ ਚਿੱਟੇ ਦਾ।
ਮੈਂ ਕਹਿੰਦਾ ਤੂੰ ਗੱਲ ਛੱਡ ਦੇ ਯਾਰ, ਲੱਕ ਵਾਲਾ ਛੱਡ ਕੇ ਸਾਰਾ ਕੁਝ ਹੀ ਤੋੜਤਾ।
ਅੱਛਾ, ਕਿਹਦਾ ਤੋੜਤਾ?
ਆ ਪੰਜਾਬ ਨੂੰ ਖਤਮ ਕਰਤਾ।
ਜੇ ਬੰਦ ਹੋਇਆ ਜੀ।
ਕਿਵੇਂ ਬਾਈ?
ਨਸ਼ਾ ਬਹੁਤ ਹੈ।
ਨਸ਼ਾ ਬੰਦ ਨਹੀਂ ਹੋਇਆ?
ਆਮ ਆਦਮੀ ਪਾਰਟੀ ਬਾਹਲਾ ਨਸ਼ਾ, ਇੱਥੇ ਵੇਖ ਲਓ ਆ ਮੰਡੀ 'ਚ, ਇੱਥੇ ਸਾਡੇ 18-18 ਸਾਲ ਦੇ ਬੱਚੇ, 15 ਦੇ, ਸਾਰੇ ਚਿੱਟੇ ਨੇ ਖਤਮ ਕਰਤੇ, ਟੀਕੇ ਲਾਈ ਜਾਂਦੇ ਆ, ਜਵਾਨੀ ਖਤਮ ਕਰਤੀ ਬਹੁਤ ਆ, ਜਮਾਂ ਨਹੀਂ ਰੁਕਿਆ 1% ਵੀ ਚਿੱਟਾ।
ਤੇ ਬਾਈ ਕਾਂਗਰਸ ਦਾ ਕੀ ਲੱਗਦਾ, ਕਾਂਗਰਸ ਆ ਸਕਦੀ ਹੈ?
ਨਹੀਂ, ਜਮਾਂ ਹੀ ਨਹੀਂ, ਜ਼ੀਰੋ ਆ, ਨਾਂ ਨਿਸ਼ਾਨ ਹੀ ਹੈ ਨਹੀਂਗਾ। ਨਾ ਅਕਾਲੀਆਂ ਦਾ, ਦੋਨਾਂ ਦਾ ਹੈ ਹੀ ਨਹੀਂ ਨਾਂ ਨਿਸ਼ਾਨ।
ਤੇ ਬਾਈ ਉਧਰਲੇ ਪਾਸੇ ਭਾਜਪਾ ਵਾਲੇ ਜਿਵੇਂ ਕਹੀ ਜਾਂਦੇ ਆ, ਕਹਿੰਦੇ ਅਬ ਕੀ ਬਾਰ 400 ਪਾਰ, ਜਿੱਤ ਜਾਣਗੇ ਭਾਜਪਾ ਵਾਲੇ, ਕਿਵੇਂ ਲੱਗਦੇ ਆ?
ਭਾਜਪਾ ਵਾਲੇ ਵੈਸੇ ਕੁਛ ਕਹਿ ਨਹੀਂ ਸਕਦੇ।
ਸਹੀ ਤਾਂ ਜਿੱਤ ਜਾਣਗੇ।
ਹਾਂ, ਹੰਸ ਰਾਜ।
ਕੰਮ ਕਰੂਗਾ ਸਹੀ ਤਾਂ ਜਿੱਤ ਜਾਣਗੇ, ਉਹ ਕੰਮ ਹੀ ਨਾ ਕੀਤਾ ਤੇ ਕੀ ਕਰੂਗਾ?
ਹੰਸ ਰਾਜ ਹੰਸ ਦੇ ਗਾਣੇ ਸੁਣੇ ਤੁਸੀਂ?
ਉਹ ਸੁਣਿਆ, ਉਹਦੀ ਨਾ ਨਾਨੀ ਨੂੰ ਨਾ ਦੋਹਤੀ ਨੂੰ ਅਸੀਂ ਜਾਣਦੇ ਹੀ ਨਹੀਂ ਤੇ ਵੋਟਾਂ ਨੂੰ ਪਾ ਕੇ ਕੀ ਕਰਾਂਗੇ? ਨਾ ਉਹਦੀ ਨਾਨੀ ਨੂੰ ਜਾਣਦੇ, ਨਾ ਉਹਦੀ ਦੋਹਤੀ ਨੂੰ ਜਾਣਦੇ, ਨਾ ਉਹਦੇ ਨਾਨੇ ਨੂੰ ਜਾਣਦੇ। ਦੱਸ ਕੀ ਕਰਾਂਗੇ ਜਾ ਕੇ? ਜੇ ਲੋੜ ਪਈ ਤਾਂ ਫਿਰ ਉਹ ਕਿੱਥੋਂ ਫੋਨ ਕਰਾਂਗੇ, ਦੱਸ ਮੈਨੂੰ।
ਉਹਨੂੰ ਕਹਿੰਦੇ ਪਦਮ ਸ਼੍ਰੀ ਦਾ ਅਵਾਰਡ ਮਿਲਿਆ, ਅਵਾਰਡ ਮਿਲਿਆ ਕਹਿੰਦੇ ਉਹਨੂੰ।
ਮੈਂ ਨਾ ਭਾਵੇਂ ਸਾਰਾ ਪੰਜਾਬ ਮਿਲਿਆ ਯਾਰ, ਮੈਂ ਜਿਹੜੀ ਮੇਰੀ ਗੱਲ ਆ, ਤੂੰ ਮੈਨੂੰ ਐ ਦੱਸ, ਜਵਾਬ ਦੇ ਗੱਲ ਦਾ ਵੀ ਜਿਹਨੂੰ ਜਾਣਦੇ ਹੀ ਨਹੀਂ।
ਜਾਖੜ ਸਾਹਿਬ ਜਿਹੜਾ ਕਾਂਗਰਸ ਦਾ ਸੀ ਉੱਥੋਂ ਗੁਰਦਾਸਪੁਰ ਤੋਂ, ਉਦੋਂ ਇਹਨਾਂ ਨੇ ਸੰਨੀ ਦਿਓਲ ਖੜਾ ਕੀਤਾ। ਐਕਟਰ ਕਿਤੇ ਆਇਆ, ਮੁੜ ਕੇ ਆਇਆ ਉਹ ਜਿੱਤ ਕੇ? ਹੈਂ? ਅਸੀਂ ਹੰਸਰਾਜ ਆਈ, ਦੂਜਾ ਫਿਲਮ ਵਾਲਾ ਇੱਥੇ Faridkot ਖੜਾ ਕਰਤਾ ਅਨਮੋਲ।
ਕਰਮਜੀਤ ਅਨਮੋਲ।
ਹਾਂ, ਉਹ ਆਮ ਆਦਮੀ ਪਾਰਟੀ ਦਾ।
ਇੱਕ ਮਿੰਟ, ਮੇਰੀ ਗੱਲ ਸੁਣ। ਇਹਨਾਂ ਨੂੰ ਕੀ, ਇਹ ਜਿਹੜੇ ਗਵੱਈਏ ਆ, ਤੂੰਬੀਆਂ ਲੈ ਕੇ ਖੜੇ ਹੋ ਜਾਂਦੇ ਆ, ਇਹਨਾਂ ਨੂੰ ਕੀ ਪਤਾ ਪੰਜਾਬ ਬਾਰੇ ਵੀ ਕੌਣ ਭੁੱਖਾ ਤੇ ਕੌਣ ਤਿਹਾਇਆ ਤੇ ਕੌਣ ਲੁੱਟੀਦਾ ਤੇ ਕੌਣ ਬਚਦਾ ਤੇ ਕੌਣ ਮਰਦਾ? ਕੋਈ ਹੈ ਪਤਾ ਇਹਨਾਂ ਨੂੰ? ਆਪਦੀਆਂ ਕੱਲੀਆਂ ਐਕਟਰੀਆਂ ਬਾਰੇ ਪਤਾ ਹੈ।
ਨਹੀਂ, ਨਹੀਂ, ਉਹ ਤਾਂ ਕਹਿੰਦੇ ਅਸੀਂ ਤਾਂ ਆਪ ਗਰੀਬ ਘਰਾਂ ਚੋਂ ਉੱਠੇ ਆਂ, ਮਜ਼ਦੂਰ ਘਰਾਂ ਚੋਂ ਅਸੀਂ ਤਾਂ।
ਤੇ ਤਾਂਹੀਏ ਲੱਛਣ ਕਰਦੇ ਤੁਸੀਂ ਉੱਠ ਕੇ। ਹੈਂ? ਮੈਂ ਤਾਂ ਖਰੀਆਂ ਨਾ ਮੈਂ
ਰਾਜਾ ਗਰੀਬ ਘਰ ਉੱਠਿਆ, ਹੁਣ ਤਾਂ ਬਹੁਤ ਕੁਛ ਆ ਉਹਦੇ ਕੋਲੇ।
ਕਿਵੇਂ?
ਹੈਂ, ਉਹਨੂੰ ਕੀ ਪਤਾ ਯਾਰ ਜ਼ਿਮੀਂਦਾਰ ਬਾਰੇ। ਹਾਂ, ਊਂ ਹੀ ਉਡਾਤਾ ਚੱਕ ਕੇ ਉਹ ਤਾਂ, ਉਹਨੂੰ ਜਾਣਦਾ ਨਹੀਂ, ਕੋਈ ਕਰਦਾ ਨਹੀਂ।
ਉਹ ਤਾਂ ਕਹਿੰਦੇ ਸਾਡੀ ਪਾਰਟੀ ਕਿਸਾਨਾਂ ਨੂੰ
ਕੱਲ੍ਹ ਉਹਨੇ ਗੱਲ ਬਣਾਈ, ਕਿਸਾਨਾਂ ਨੇ ਆਖੇ ਘੇਰਿਆ, ਇੱਕ ਨਹੀਂ, ਨਾ ਕੋਈ ਸੀਸਾ ਟੁੱਟਿਆ, ਨਾ ਕੋਈ ਕੁਛ ਨਹੀਂ ਕੀਤਾ, ਊਂ ਹੀ ਬਾੜ ਆਤੀ, ਮੇਰੇ ਗੱਡੀ ਮੈਨੂੰ ਮਾਰਨ ਪੈ ਗਏ, ਉਹ ਪੈ ਗਏ, ਕਿੱਥੇ ਕੁਛ ਨਹੀਂ।
ਉਹ ਕਹਿੰਦੇ
ਨਾਲੇ ਉਹ ਕਿਸਾਨਾਂ ਦਾ, ਕਿਸਾਨ ਮਿੱਧੇ ਆ ਉਹਨੇ ਗੱਡੀ ਥੱਲੇ।
ਉਹ ਕਹਿੰਦੇ ਸਾਡੇ ਕੋਲੇ, ਅਸੀਂ ਨਿਹੱਥੇ ਸੀ, ਉਹਨਾਂ ਕੋਲੇ ਗੰਡਾਸੇ ਸੀ, ਕਿਰਪਾਨਾਂ ਸੀ।
ਇੱਕ ਵੀ ਨਹੀਂ ਸੀਸਾ ਟੁੱਟਿਆ ਗੱਡੀ ਦਾ, ਇਹ ਸਭ ਗੱਪ ਆ।
ਕੁਛ ਨਹੀਂ ਉਹਦਾ ਆਪਦੀ ਆਵਾਜ਼ ਉਠਾਉਂਦੇ ਗੱਲ ਬਈ ਜਿਹੜਾ ਜਦੋਂ ਆਪਣਾ ਟਿਕਰੀ ਬਾਰਡਰ ਤੇ ਬੈਠੇ ਆ ਸਾਰੇ, ਉਹਦਾ ਆਪਦਾ ਲੈ ਕੇ ਗਏ ਸੀਗੇ ਬਈ ਜਿਹੜਾ ਕਾਲਾ ਕਾਨੂੰਨ ਹੈ ਉਹਨਾਂ 'ਚ ਇਹਨਾਂ ਨੇ ਆਪ ਕਿਹਾ ਸੀਗਾ ਬਈ ਅਸੀਂ ਵਾਪਸ ਲਵਾਂਗੇ ਸਾਰਾ ਕੁਝ ਹੈ। ਉਹਦੀ ਆਵਾਜ਼ ਉਠਾਉਣ ਗਈ ਉਹ ਪਛਾਈ ਮੋੜ ਤੇ ਕਿਸਾਨਾਂ ਨੂੰ ਤਾਂ ਡਾਂਗਾਂ ਮਰੀ ਜਾਂਦੇ ਆ ਇਹ।
ਠੀਕ ਹੈ, ਚੱਲ ਆ ਜਾਓ ਇੱਧਰ ਗੱਲਬਾਤ। ਬਾਬਾ ਜੀ ਸਤਿ ਸ਼੍ਰੀ ਅਕਾਲ।
ਨਹੀਂ, ਆਪਾਂ ਨਹੀਂ ਕਰਨਾ।
ਸਤਿ ਸ਼੍ਰੀ ਅਕਾਲ ਤਾਂ ਮੰਨ ਲਓ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਦੋ ਵਾਰੀ।
ਠੀਕ ਆ ਬਾਪੂ ਜੀ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸਿਹਤਾਂ ਠੀਕ ਨੇ ਜੀ? ਤਾਂ ਦੋਸਤੋ ਇਹ ਗੱਲਬਾਤ ਲੋਕ ਸਭਾ ਹਲਕਾ Faridkot ਦੇ ਵਿੱਚ ਕੀਤੀ। ਤੁਹਾਡੇ ਬਾਰੇ ਇਸ ਗੱਲ ਬਾਰੇ ਕੀ ਰਾਏ ਆ, ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਜੁੜਿਓ। ਜੁੜੇ ਰਹੋ Safar Television ਨਾਲ। ਸਤਿ ਸ਼੍ਰੀ ਅਕਾਲ।